ਵੱਡੀ ਖਬਰ ਲੈ ਕੇ ਸਾਹਮਣੇ ਤੁਹਾਡੇ ਪੇਸ਼ ਹੋਏ ਹਾਂ। ਤਾਂ ਦੱਸ ਦਈਏ ਕਿ IPS ਅਧਿਕਾਰੀ DIG Harcharan Singh Bhullar ਦੀ ਕੱਲ੍ਹ ਦੀ ਗ੍ਰਿਫਤਾਰੀ ਤੋਂ ਬਾਅਦ ਲਗਾਤਾਰ ਪੰਜਾਬ ਪੁਲਿਸ ਦੇ ਵਿੱਚ ਹਲਚਲ ਮਚੀ ਹੋਈ ਹੈ। ਤਾਂ ਦੱਸ ਦਈਏ ਕਿ ਹਰਚਰਨ ਸਿੰਘ ਭੁੱਲਰ ਨੂੰ ਅੱਜ ਮੈਡੀਕਲ ਕਰਾਉਣ ਦੇ ਲਈ ਚੰਡੀਗੜ੍ਹ ਦੇ ਸੈਕਟਰ 16 ਸਥਿਤ ਸਰਕਾਰੀ ਹਸਪਤਾਲ ਦੇ ਵਿੱਚ ਲਿਆਂਦਾ ਗਿਆ, ਜਿੱਥੇ ਕਿ ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਤੇ ਅੱਜ ਉਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਤਾਂ ਦੱਸ ਦਈਏ ਕਿ ਹਰਚਰਨ ਸਿੰਘ ਭੁੱਲਰ ਨੂੰ ਕੱਲ੍ਹ ਗ੍ਰਿਫਤਾਰ ਕੀਤਾ ਗਿਆ ਸੀ ਮੋਹਾਲੀ ਸਥਿਤ ਉਹਨਾਂ ਦੇ ਦਫ਼ਤਰ ਤੋਂ, ਜਿਸ ਤੋਂ ਬਾਅਦ ਉਹਨਾਂ ਨੂੰ ਅਰੈਸਟ ਕਰਨ ਤੋਂ ਬਾਅਦ CBI ਦੇ ਦਫ਼ਤਰ ਲਿਆਂਦਾ ਜਾਂਦਾ ਚੰਡੀਗੜ੍ਹ ਦੇ ਵਿੱਚ ਤੇ ਉਸ ਤੋਂ ਬਾਅਦ ਉਹਨਾਂ ਕੋਲੋਂ ਪੁੱਛਗਿੱਛ ਕੀਤੀ ਜਾਂਦੀ ਹੈ ਤੇ ਉਹਨਾਂ ਦੇ ਕਈ ਠਿਕਾਣਿਆਂ ਦੇ ਉੱਤੇ ਜੋ ਹੈ ਉਹ ਰੇਡ ਲਗਾਤਾਰ CBI ਦੇ ਵੱਲੋਂ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਜੋ ਹਰਚਰਨ ਸਿੰਘ ਭੁੱਲਰ ਨੇ, ਉਹਨਾਂ ਦੇ ਕੋਲੋਂ ਹੁਣ ਤੱਕ ਜੋ ਹੈ ਵੱਡੀ ਮਾਤਰਾ ਦੇ ਵਿੱਚ ਜੋ ਕੈਸ਼ ਹੈ, 7 ਕਰੋੜ ਦੇ ਕਰੀਬ ਜੋ ਕੈਸ਼ ਹੈ ਹੁਣ ਤੱਕ ਬਰਾਮਦ ਹੋ ਚੁੱਕਾ ਅਤੇ ਉਹਦੇ ਨਾਲ ਹੀ ਉਹਨਾਂ ਕੋਲੋਂ ਕਈ ਲਗਜ਼ਰੀ ਗੱਡੀਆਂ, ਕਈ ਲਗਜ਼ਰੀ ਘੜੀਆਂ ਤੋਂ ਇਲਾਵਾ ਉਹਨਾਂ ਕੋਲੋਂ 40 ਲੀਟਰ ਦੇ ਕਰੀਬ ਜੋ ਹੈ ਵਿਦੇਸ਼ੀ ਸ਼ਰਾਬ ਵੀ ਬਰਾਮਦ ਹੋਈ ਹੈ। ਉੱਥੇ ਹੀ 2 ਕਿੱਲੋ ਦੇ ਕਰੀਬ ਸੋਨਾ ਅਤੇ ਹੋਰ ਜੋ ਗਹਿਣੇ ਨੇ ਉਹ ਬਰਾਮਦ ਕੀਤੇ ਗਏ ਨੇ। ਤਾਂ ਮੇਰੇ ਨਾਲ ਮੈਨੂੰ ਜਾਣਕਾਰੀ ਦੇਣ ਦੇ ਲਈ ਮੇਰੇ ਸਹਿਯੋਗੀ ਕੁਲਦੀਪ ਜੁੜ ਚੁੱਕੇ ਨੇ। ਤਾਂ ਕੁਲਦੀਪ, ਕੀ ਹੋਰ ਜਾਣਕਾਰੀ ਹੈ?
ਨਵਦੀਪ, ਮੈਂ ਦੱਸਣਾ ਚਾਹੂੰਗਾ ਕਿ ਪੰਜਾਬ ਦੇ ਜਿਹੜੇ DIG Harcharan Singh Bhullar ਨੂੰ CBI ਨੇ ਕੱਲ੍ਹ ਰੰਗੇ ਹੱਥੋਂ ਰਿਸ਼ਵਤ ਲੈਂਦੇ ਹੋਏ ਗ੍ਰਿਫਤਾਰ ਕੀਤਾ ਸੀ, ਜਿਸ ਤੋਂ ਬਾਅਦ ਪੁਲਿਸ ਨੇ ਆਪਣੀ ਪੁੱਛਗਿੱਛ ਸ਼ੁਰੂ ਕਰਤੀ ਸੀਗੀ। ਸ਼ੁਰੂ ਤੋਂ ਬਾਅਦ ਕਾਫੀ ਹੋਰ ਖੁਲਾਸੇ ਹੋਏ ਨੇ, ਜਿਸ ਤੋਂ ਬਾਅਦ ਪੁਲਿਸ ਨੇ ਉਹਨਾਂ ਦੇ ਘਰੋਂ ਕਾਫੀ ਮਾਤਰਾ ਦੇ ਵਿੱਚ ਨਕਦੀ ਤੇ ਗਹਿਣੇ ਤੇ ਹੋਰ ਵੀ ਕਈ ਇਹੋ ਜਿਹੇ ਜ਼ਰੂਰੀ ਦਸਤਾਵੇਜ਼, ਮਹਿੰਗੀ ਸ਼ਰਾਬ, ਪਿਸਟਲਜ਼, ਕਾਫੀ ਕੁਝ ਬਰਾਮਦ ਕੀਤਾ ਗਿਆ। ਉਸ ਤੋਂ ਬਾਅਦ ਪੁਲਿਸ ਨੇ ਅੱਜ ਸਵੇਰੇ ਉਹਨਾਂ ਦਾ ਸੈਕਟਰ 16 ਸਰਕਾਰੀ ਹਸਪਤਾਲ ਦੇ ਵਿੱਚ ਜਿਹੜੀ CBI ਹੈ, CBI ਨੇ ਸੈਕਟਰ 16 ਸਰਕਾਰੀ ਹਸਪਤਾਲ ਦੇ ਵਿੱਚ ਉਹਨਾਂ ਦਾ ਮੈਡੀਕਲ ਕਰਾਇਆ। ਮੈਡੀਕਲ ਦੇ ਦੌਰਾਨ ਹਰਚਰਨ ਸਿੰਘ ਭੁੱਲਰ ਨੇ ਸਿਰਫ ਪੈਂਟ ਔਰ ਸ਼ਰਟ ਪਹਿਨੀ ਸੀ ਤੇ ਚਿਹਰਾ ਆਪਣਾ ਰੁਮਾਲ ਨਾਲ ਢੱਕਿਆ ਹੋਇਆ ਸੀਗਾ, ਹੱਥ 'ਚ ਘੜੀ ਸੀਗੀ। ਫਿਲਹਾਲ ਉਸ ਸਮੇਂ ਉਹਨਾਂ ਨੇ ਕਿਸੇ ਨਾਲ ਵੀ, ਮੀਡੀਆ ਨਾਲ ਵੀ ਗੱਲਬਾਤ ਨਹੀਂ ਕੀਤੀ। ਤੇ ਮੈਂ ਦੱਸਣਾ ਚਾਹੂੰਗਾ ਕਿ ਅੱਜ 1 ਵਜੇ ਚੰਡੀਗੜ੍ਹ ਸੈਕਟਰ 43 ਜਿਹੜੀ CBI court ਹੈ, ਉਸ ਦੇ ਵਿੱਚ ਅੱਜ ਹਰਚਰਨ ਸਿੰਘ ਭੁੱਲਰ ਤੇ ਉਹਦੇ ਸਾਥੀ ਨੂੰ, ਦੋਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਏਗਾ ਤੇ CBI ਵੱਲੋਂ ਰਿਮਾਂਡ ਹਾਸਲ ਕੀਤਾ ਜਾਏਗਾ। ਜੀ ਨਵਦੀਪ।
ਤਾਂ ਇਹ ਦੱਸੋ ਕਿ ਜਿਹੜੇ ਇਹਨਾਂ ਦੇ ਚੰਡੀਗੜ੍ਹ 40B ਦੇ ਵਿੱਚ ਜਿਹੜੀ ਇਹਨਾਂ ਦੀ ਕੋਠੀ ਹੈ, ਉੱਥੇ ਅਜੇ ਵੀ ਰੇਡ ਸੁਣਨ ਚ ਆ ਰਿਹਾ ਕਿ ਚੱਲ ਰਹੀ ਹੈ, ਤੇ ਕੀ ਕੁਝ ਕੱਲ੍ਹ ਦੀ ਜੋ ਬਰਾਮਦਗੀ ਸੀਗੀ, ਕੈਸ਼ ਕਿੰਨਾ ਸੀਗਾ, ਗਹਿਣੇ ਕਿੰਨੇ ਸੀਗੇ?
ਨਵਦੀਪ, ਮੈਂ ਦੱਸਣਾ ਚਾਹੂੰਗਾ ਕਿ ਹਲੇ ਵੀ ਇਸ ਵਕਤ ਵੀ ਜਿਹੜਾ ਉਹਨਾਂ ਦਾ ਸੈਕਟਰ 40 ਨਿਵਾਸ ਸਥਾਨ ਹੈ, ਉਹਨਾਂ ਦੇ ਉੱਥੇ ਰੇਡ ਚੱਲ ਰਹੀ ਹੈ ਤੇ CBI ਦੇ ਕਰਮੀ ਉੱਥੇ ਮੌਜੂਦ ਨੇ। ਈਵਨ ਕਿ ਚੰਡੀਗੜ੍ਹ ਪੁਲਿਸ ਕਰਮੀ ਵੀ ਉੱਥੇ ਹੀ ਨੇ, ਕਿਉਂਕਿ ਸੁਰੱਖਿਆ ਲਈ ਉਹਨਾਂ ਦੇ ਖੜੇ ਹੋਏ ਨੇ। ਤੇ ਮੈਂ ਦੱਸਣਾ ਚਾਹੂੰਗਾ ਕਿ ਉੱਥੇ ਕਾਫੀ ਮਾਤਰਾ ਦੇ ਵਿੱਚੋਂ ਨਗਦੀ, ਯਾਨੀ ਹਲੇ ਟੋਟਲ ਆਕਲਨ ਨਹੀਂ ਲਾਇਆ ਜਾ ਸਕਦਾ, ਕਿਉਂਕਿ ਕਾਫੀ ਮਾਤਰਾ ਵਿੱਚ ਨਗਦੀ, ਗਹਿਣੇ, ਮਹਿੰਗੀ ਸ਼ਰਾਬ, ਪਿਸਟਲ ਤੇ ਪ੍ਰਾਪਰਟੀ ਦੇ ਦਸਤਾਵੇਜ਼ ਲਗਜ਼ਰੀ, ਘੱਟੋ ਘੱਟ 20 ਲਗਜ਼ਰੀ ਗੱਡੀਆਂ ਤੇ ਆਡੀ ਔਰ ਇਹੋ ਜਿਹੀ ਗੱਡੀਆਂ ਵੀ ਇਹਨਾਂ ਕੋਲੋਂ ਬਰਾਮਦ ਹੋਈ ਹੈ, ਉਹਨਾਂ ਦੀ ਚਾਬੀਆਂ ਬਰਾਮਦ ਹੋਈ ਹੈ। ਕਈ ਲੋਕਾਂ ਦੀਆਂ ਰਜਿਸਟਰੀਆਂ ਵੀ ਇਹਨਾਂ ਕੋਲੋਂ ਦਸਤਾਵੇਜ਼ਾਂ ਵਿੱਚੋਂ ਬਰਾਮਦ ਹੋਈ ਹੈ ਤੇ ਹੋਰ ਹਾਲੇ ਵੀ ਸੀਬੀਆਈ ਉਹਨਾਂ ਦੇ ਘਰ ਖੰਗਾਲ ਰਹੀ ਹੈ ਤੇ ਉਹਨਾਂ ਨੂੰ ਲੱਗਦਾ ਹੈ ਕਿ ਹਾਲੇ ਹੋਰ ਵੀ ਕੁਝ ਚੀਜ਼ਾਂ ਹੈ ਜਿਹੜੀ ਖੁੱਲ੍ਹ ਕੇ ਸਾਹਮਣੇ ਆਣੀ ਹੈ। ਇਹੀ ਨਹੀਂ, ਹਾਲੇ ਹੋਰ ਵੀ ਕਈ ਇਹੋ ਜਿਹੇ ਨਾਮ ਹੈ ਜਿਹੜੇ ਸੀਬੀਆਈ ਦੇ ਸੂਤਰਾਂ ਨਾਲੋਂ ਪਤਾ ਲੱਗਿਆ ਕਿ ਹੋਰ ਵੀ ਕਈ ਨਾਮ ਹੈ ਜਿਹੜੇ ਸਾਹਮਣੇ ਉਜਾਗਰ ਹੋਣਗੇ। ਰਿਮਾਂਡ ਤੋਂ ਬਾਅਦ ਇੱਕ ਇੱਕ ਕਰਕੇ ਉਹਨਾਂ ਸਭ ਦਾ ਖੁਲਾਸਾ ਹੋਏਗਾ ਤੇ ਅੱਜ 1 ਵਜੇ ਸੈਕਟਰ 43 ਸੀਬੀਆਈ ਕੋਰਟ ਦੇ ਵਿੱਚ ਇਹਨਾਂ ਦੋਨਾਂ ਨੂੰ ਪੇਸ਼ ਕੀਤਾ ਜਾਏਗਾ ਤੇ ਉਸ ਤੋਂ ਬਾਅਦ ਹੀ ਰਿਮਾਂਡ ਹਾਸਲ ਕਰਨ ਤੋਂ ਬਾਅਦ ਤੋਂ ਹੋਰ ਕਈ ਚੀਜ਼ਾਂ, ਹੋਰ ਕਈ ਤੱਥ ਸਾਹਮਣੇ ਆਉਣਗੇ, ਕਈ ਨਾਮ ਉਜਾਗਰ ਹੋਣਗੇ ਤੇ ਪੰਜਾਬ ਪੁਲਿਸ ਦੀ ਜਿਹੜੀ ਛਵੀ ਹੈ ਉਹ ਕਿਤੇ ਨਾ ਕਿਤੇ ਹੁਣ ਧੱਬੇ ਦੇ ਉੱਪਰ ਆ ਕੇ ਟਿਕ ਗਈ ਹੈ। ਤੇ ਨਵਦੀਪ, ਅੱਜ 1 ਵਜੇ 43 ਕੋਰਟ ਸੀਬੀਆਈ ਵੱਲੋਂ ਹਰਚਰਨ ਸਿੰਘ ਭੁੱਲਰ ਦੇ ਸਾਥ ਨੂੰ ਪੇਸ਼ ਕੀਤਾ ਜਾਏਗਾ। ਜੀ ਨਵਦੀਪ।
ਕੁਲਦੀਪ, ਸ਼ੁਰੂ ਤੋਂ ਹੀ ਜਿਸ ਤਰ੍ਹਾਂ ਕਿ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਪੰਜਾਬ ਸਰਕਾਰ ਦੇ ਵੱਲੋਂ ਚਲਾਈ ਜਾਂਦੀ ਹੈ ਜਾਂ ਇਸ ਤੋਂ ਇਲਾਵਾ ਜਿਹੜੇ ਮਾੜੇ ਅਨਸਰ ਸੀ ਉਹਨਾਂ ਦੇ ਖਿਲਾਫ ਜੋ ਵੀ ਮੁਹਿੰਮਾਂ ਚਲਾਈਆਂ ਗਈਆਂ, ਚਾਹੇ ਪਾਣੀ ਦਾ ਵਿਵਾਦ ਸੀ ਪੰਜਾਬ ਹਰਿਆਣਾ ਦਾ, ਤਾਂ ਉਸ ਦੇ ਵਿੱਚ ਵੀ ਹਰਚਰਨ ਸਿੰਘ ਭੁੱਲਰ ਜੋ ਸਨ ਪੰਜਾਬ ਪੁਲਿਸ ਨੂੰ ਲੀਡ ਕਰਦੇ ਨਜ਼ਰ ਆਏ। ਜਦੋਂ ਬਹੁਤ ਜ਼ਿਆਦਾ ਵਿਵਾਦ ਵਧਿਆ ਪਾਣੀ ਦਾ, ਤਾਂ ਉਸ ਵੇਲੇ ਵੀ ਉਸ ਸਾਰੇ ਅਭਿਆਨ ਦੀ ਵੀ ਜੋ ਅਗਵਾਈ ਸੀ ਹਰਚਰਨ ਸਿੰਘ ਭੁੱਲਰ ਦੇ ਵੱਲੋਂ ਨਿਭਾਈ ਗਈ ਤੇ ਪੰਜਾਬ ਪੁਲਿਸ ਦੇ ਵਿੱਚ ਇੱਕ ਇਮਾਨਦਾਰ ਛਵੀ ਰੱਖਣ ਵਾਲੇ ਅਫਸਰ ਜੋ ਸਨ ਇਹ ਐਚਐਸ ਭੁੱਲਰ ਕਹੇ ਜਾਂਦੇ ਨੇ। ਤਾਂ ਅਚਾਨਕ ਸੀਬੀਆਈ ਦੇ ਵੱਲੋਂ ਇਹ ਕਾਰਵਾਈ ਜੋ ਹੈ ਕੀਤੀ ਗਈ ਹੈ, ਕੁਛ ਉਸ ਮਾਮਲੇ ਦੇ ਵਿੱਚ ਥੋੜਾ ਜਿਹਾ ਉਜਾਗਰ ਕਰੋ ਮਾਮਲਾ ਵੀ।
ਨਵਦੀਪ, ਮੈਂ ਦੱਸਣਾ ਚਾਹੂੰਗਾ ਕਿ ਭੁੱਲਰ ਜਿਹੜੇ ਡੀਜੀ ਆਪਣੇ ਰੋਪੜ ਰੇਂਜ ਦੇ ਸੀਗੇ ਤੇ ਇਹਨਾਂ ਦੇ ਪਹਿਲਾਂ ਵੀ ਮੋਹਾਲੀ ਵੀ ਐਸਐਸਪੀ ਰਹੇ ਨੇ, ਕਾਫੀ ਜਗ੍ਹਾ ਇਹਨਾਂ ਨੂੰ ਜਿਹੜੀ ਪੋਸਟਾਂ ਨੇ ਅੱਛੀ ਪੋਸਟਾਂ ਦਿੱਤੀਆਂ ਗਈਆਂ। ਲੇਕਿਨ ਜਿਹੜਾ ਹੁਣ ਇਹ ਮਾਮਲਾ ਹੈ, ਇਹ ਮਾਮਲਾ ਸਾਫ਼ ਉਜਾਗਰ ਕਰ ਰਿਹਾ ਹੈ ਕਿ ਹਰਚਰਨ ਸਿੰਘ ਭੁੱਲਰ ਇੱਕ ਰਿਸ਼ਵਤਖੋਰ ਵਿਅਕਤੀ ਹੈ, ਕਿਉਂਕਿ ਸੀਬੀਆਈ ਨੇ ਉਸ ਨੂੰ ਰੰਗੇ ਹੱਥੋਂ ਗ੍ਰਿਫਤਾਰ ਕੀਤਾ ਹੈ, ਕਿਉਂਕਿ ਸ਼ਿਕਾਇਤਕਰਤਾ ਵੱਲੋਂ ਉਹਨੂੰ ਪੈਸੇ ਦੀ ਮੰਗ ਕੀਤੀ ਗਈ, ਉਹਨੂੰ ਡਰਾਇਆ ਗਿਆ, ਧਮਕਾਇਆ ਗਿਆ ਤੇ ਮਾਮਲੇ ਦੇ ਵਿੱਚ ਜਿਹੜਾ ਸੀਬੀਆਈ ਨੂੰ ਸ਼ਿਕਾਇਤ ਦਿੱਤੀ ਗਈ ਸ਼ਿਕਾਇਤਕਰਤਾ ਨੇ, ਤੇ ਇਹ 10 ਦਿਨ ਤੋਂ ਰੇਕੀ ਕੀਤੀ ਜਾ ਰਹੀ ਸੀਗੀ। 10 ਦਿਨ ਤੋਂ ਹਰਚਰਨ ਸਿੰਘ ਭੁੱਲਰ ਦੇ ਉੱਪਰ ਟਰੈਪ ਲਾਇਆ ਹੋਇਆ ਸੀਗਾ ਤੇ ਕੱਲ ਜਾ ਕੇ ਟਰੈਪ ਸਕਸੈਸਫੁਲ ਹੋਇਆ ਤੇ ਉਹਨਾਂ ਨੇ ਉਹਨੂੰ ਰੰਗੇ ਹੱਥੋਂ ਗ੍ਰਿਫਤਾਰ ਕਰਿਆ। ਹਰਚਰਨ ਸਿੰਘ ਭੁੱਲਰ ਪਹਿਲਾਂ ਵੀ ਯਾਨੀ ਕਿ ਕਈ ਇਹੋ ਜਿਹੀ ਅੱਛੀ ਥਾਵਾਂ ਤੇ ਤੈਨਾਤ ਰਹੇ ਨੇ ਤੇ ਉਹਨਾਂ ਨੇ ਇਸ ਤੋਂ ਇਹ ਉਜਾਗਰ ਹੋ ਰਿਹਾ ਹੈ ਕਿ ਹਾਲੇ ਤੱਕ ਸੀਬੀਆਈ ਵੱਲੋਂ ਇਹ ਸਾਹਮਣੇ ਆਇਆ ਕਿ ਹਰਚਰਨ ਸਿੰਘ ਭੁੱਲਰ ਦੇ ਖਿਲਾਫ ਪਹਿਲਾਂ ਵੀ ਕਈ ਸ਼ਿਕਾਇਤਾਂ ਸੀਗੀਆਂ, ਲੇਕਿਨ ਹਾਲੇ ਤੱਕ ਕੋਈ ਤੱਥ ਉਹਨਾਂ ਦੇ ਸਾਹਮਣੇ ਨਹੀਂ ਆ ਰਿਹਾ ਸੀਗਾ। ਜਿਸ ਤਰ੍ਹਾਂ ਕੱਲ ਜਿਹੜਾ 10 ਦਿਨ ਪਹਿਲਾਂ ਜਿਹੜੀ ਸ਼ਿਕਾਇਤ ਦਿੱਤੀ ਗਈ ਸੀ, ਉਸ ਸ਼ਿਕਾਇਤ ਦੇ ਆਧਾਰ ਤੇ ਸੀਬੀਆਈ ਨੇ ਆਪਣਾ ਕੰਮ ਸ਼ੁਰੂ ਕਰਿਆ, ਰੇਕੀ ਕਰਨੀ ਸ਼ੁਰੂ ਕਰੀ, ਟਰੈਪ ਲਾਣਾ ਸ਼ੁਰੂ ਕਰਿਆ ਤੇ ਕੱਲ ਉਹ ਮੱਕੜ ਜਾਲ ਦੇ ਵਿੱਚ ਹਰਚਰਨ ਸਿੰਘ ਭੁੱਲਰ ਫਸ ਗਏ ਤੇ ਉਹਨਾਂ ਨੂੰ ਰੰਗੇ ਹੱਥੋਂ ਗ੍ਰਿਫਤਾਰ ਕੀਤਾ ਗਿਆ। ਹਰਚਰਨ ਸਿੰਘ ਭੁੱਲਰ ਤੇ ਪਹਿਲੇ ਵੀ ਕਈ ਐਲੀਗੇਸ਼ਨਸ ਦੀਆਂ ਗੱਲਾਂ ਸਾਹਮਣੇ ਆਈਆਂ ਸੀਗੀਆਂ, ਲੇਕਿਨ ਕਿਸੇ ਨਾ ਕਿਸੇ ਤਰ੍ਹਾਂ ਉਹ ਮਾਮਲੇ, ਉਹ ਚੀਜ਼ਾਂ ਦੱਬ ਦਿੱਤੀਆਂ ਗਈਆਂ ਸੀਗੀਆਂ। ਉਹਨੂੰ ਚਾਹੇ ਤੁਸੀਂ ਪੁਲਿਸ ਰੁਆਬ ਕਹੋ ਜਾਂ ਕੁਝ ਵੀ ਕਹੋ ਜਾਂ ਡਿਪਾਰਟਮੈਂਟ ਕਹੋ, ਸਾਰੀ ਚੀਜ਼ਾਂ ਕਿਤੇ ਨਾ ਕਿਤੇ ਦਬ ਗਈ ਸੀ। ਲੇਕਿਨ ਜਿਸ ਤਰ੍ਹਾਂ ਹੁਣ ਇਹ ਮਾਮਲਾ ਸਾਹਮਣੇ ਆਇਆ ਹੈ, ਰਿਸ਼ਵਤ ਲੈਂਦੇ ਹੋਏ ਤੇ ਗ੍ਰਿਫਤਾਰ ਹੋਏ ਨੇ, ਤੇ ਇਸ ਤੋਂ ਸਾਫ਼ ਉਜਾਗਰ ਹੋ ਰਿਹਾ ਹੈ ਕਿ ਹਰਚਰਨ ਸਿੰਘ ਭੁੱਲਰ ਪਹਿਲਾਂ ਵੀ ਜਿਹੜੀ ਸ਼ਿਕਾਇਤਾਂ ਸੀਗੀਆਂ ਉਹ ਸਹੀ ਸੀਗੀਆਂ ਤੇ ਹੁਣ ਇਸ ਸ਼ਿਕਾਇਤ ਤੋਂ ਬਾਅਦ ਹੋਰ ਵੀ ਇਹਨਾਂ ਦੇ ਖਿਲਾਫ ਜਿੰਨੀ ਵੀ ਸ਼ਿਕਾਇਤਾਂ ਸੀਬੀਆਈ ਉਸ ਦੀ ਪਰਤਾਂ ਖੋਲਣਗੀਆਂ। ਤੇ ਸੀਬੀਆਈ ਇਹ ਵੀ ਕਹਿ ਰਹੀ ਹੈ ਕਿ ਹਰਚਰਨ ਸਿੰਘ ਦੇ ਨਾਲ ਨਾਲ ਹੋਰ ਵੀ ਕਈ ਇਹੋ ਜਿਹੇ ਨਾਮ ਹੈ ਜਿਹੜੇ ਉਜਾਗਰ ਹੋਣਗੇ ਤੇ ਸਾਹਮਣੇ ਆਣਗੇ, ਕਿਉਂਕਿ ਐਡੀ ਵੱਡੀ ਰਕਮ ਡਾਇਰੈਕਟ ਕਿਸੇ ਨਾਲ ਕਿਸੇ ਥਰੂ ਨਹੀਂ ਦਿੱਤੀ ਜਾਂਦੀ, ਕਿਉਂਕਿ ਵਿੱਚ ਮੀਡੀਓਕਰ ਵੀ ਹੁੰਦਾ ਹੈ ਤੇ ਨਾਲ ਪੁਲਿਸ ਕਰਮੀ ਵੀ ਹੁੰਦੇ ਨੇ ਤੇ ਉਹਨਾਂ ਦੇ ਨਾਮ ਵੀ ਸਾਹਮਣੇ ਆਣਗੇ। ਨਵਦੀਪ।
ਤੇ ਕੁਲਦੀਪ, ਅੱਜ ਸੈਕਟਰ 16 ਦੇ ਵਿੱਚ ਹਰਚਰਨ ਸਿੰਘ ਭੁੱਲਰ ਦਾ ਕਰਵਾਇਆ ਗਿਆ ਮੈਡੀਕਲ, ਤਾਂ ਹੁਣ ਕਿੰਨੇ ਵਜੇ ਦੇ ਕਰੀਬ ਜੋ ਹੈ ਦੱਸਿਆ ਜਾ ਰਿਹਾ ਕਿ ਇਹਨਾਂ ਨੂੰ ਕੋਰਟ ਦੇ ਵਿੱਚ ਜੋ ਹੈ ਪੇਸ਼ ਕੀਤਾ ਜਾਵੇਗਾ?
ਨਵਦੀਪ, ਮੈਂ ਦੱਸਣਾ ਚਾਹੂੰਗਾ ਕਿ ਕਿਸੇ ਵੀ ਵਿਅਕਤੀ ਨੂੰ ਜਦ ਕੋਈ ਚਾਹੇ ਸੀਬੀਆਈ ਹੋਏ, ਪੁਲਿਸ ਹੋਏ, ਉਹਨਾਂ ਨੂੰ ਅਰੈਸਟ ਤੋਂ ਬਾਅਦ 12 ਘੰਟੇ ਦੇ ਵਿੱਚ ਵਿੱਚ ਉਹਨਾਂ ਦਾ ਮੈਡੀਕਲ ਕਰਾਉਣਾ ਹੁੰਦਾ ਹੈ। ਤੇ ਅੱਜ ਸੀਬੀਆਈ ਨੇ ਸੈਕਟਰ 16 ਸਰਕਾਰੀ ਹਸਪਤਾਲ ਦੇ ਵਿੱਚ ਸਵੇਰੇ ਹੀ, ਤੜਕੇ ਸਵੇਰੇ ਹੀ ਭੁੱਲਰ ਦਾ ਮੈਡੀਕਲ ਕਰਾਇਆ ਗਿਆ। ਮੈਡੀਕਲ ਦੇ ਦੌਰਾਨ ਭੁੱਲਰ ਨੇ ਸਿਰਫ ਇੱਕ ਪੈਂਟ, ਵਾਈਟ ਸ਼ਰਟ ਤੇ ਪੈਂਟ ਪਾਈ ਹੋਈ ਸੀ ਤੇ ਆਪਣਾ ਮੂੰਹ ਢੱਕਿਆ ਹੋਇਆ ਸੀਗਾ ਤੇ ਉਹ ਉਸ ਗੱਡੀ, ਸਰਕਾਰੀ ਗੱਡੀ ਹੈ ਜਿਸ ਦੇ ਨਾਲ ਸੀਬੀਆਈ ਆਈ ਸੀਗੀ ਹਰਚਰਨ ਸਿੰਘ ਭੁੱਲਰ ਨੂੰ ਲੈ ਕੇ, ਤੇ ਪਿੱਛੇ ਬੈਠੇ ਸੀਗੇ ਤੇ ਮੀਡੀਆ ਨੇ ਕਾਫੀ ਕੋਸ਼ਿਸ਼ ਕਰੀ ਉਹਨਾਂ ਨਾਲ ਗੱਲ ਕਰਨ ਦੀ, ਲੇਕਿਨ ਭੁੱਲਰ ਨੇ ਕੋਈ ਵੀ ਜਵਾਬ ਨਹੀਂ ਦਿੱਤਾ। ਹੁਣ ਇਸ ਤੋਂ ਬਾਅਦ ਦੁਬਾਰਾ ਜਿਹੜੀ ਸੀਬੀਆਈ ਹੈ ਉਹਨਾਂ ਨੂੰ ਮੈਡੀਕਲ ਤੋਂ ਬਾਅਦ ਸੀਬੀਆਈ ਕੋਲ ਆਪਣੇ ਸੀਬੀਆਈ ਦਫ਼ਤਰ ਲੈ ਕੇ ਗਈ ਹੈ ਸੈਕਟਰ 30 ਦੇ ਵਿੱਚ। ਇਸ ਤੋਂ ਬਾਅਦ 1 ਵਜੇ ਦਾ ਸੀਬੀਆਈ ਜਿਹੜੀ ਕੋਰਟ ਹੈ, ਸੀਬੀਆਈ ਕੋਰਟ ਹੈ, ਸੀਬੀਆਈ ਕੋਰਟ ਦੇ ਜਿਹੜੇ ਜੱਜ ਹੈ ਉਹਨਾਂ ਨੇ, ਮਾਨਨੀय ਜੱਜ ਸਾਹਿਬ ਨੇ ਉਹਨਾਂ ਨੂੰ 1 ਵਜੇ ਦਾ ਟਾਈਮ ਦਿੱਤਾ ਤੇ ਸੀਬੀਆਈ ਉਹਨਾਂ ਨੂੰ 1 ਵਜੇ ਸੈਕਟਰ 43 ਸੀਬੀਆਈ ਕੋਰਟ ਦੇ ਵਿੱਚ ਲੈ ਕੇ ਆਏਗੀ। ਨਵਦੀਪ।
ਜੀ, ਬਹੁਤ ਬਹੁਤ ਧੰਨਵਾਦ ਕੁਲਦੀਪ ਜੀ ਜੁੜਨ ਦੇ ਲਈ। ਤਾਂ ਤੁਸੀਂ ਸੁਣਿਆ ਕਿ ਮੇਰੇ ਸਹਿਯੋਗੀ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਹਰਚਰਨ ਸਿੰਘ ਭੁੱਲਰ, ਜੋ ਕਿ ਪੰਜਾਬ ਪੁਲਿਸ ਦੇ ਵਿੱਚ ਇੱਕ ਇਮਾਨਦਾਰ ਛਵੀ ਦੇ ਅਫਸਰ ਦੱਸੇ ਜਾਂਦੇ ਸਨ, ਲੇਕਿਨ ਇਸ ਕੇਸ ਤੋਂ ਬਾਅਦ ਉਹਨਾਂ ਦੀ ਛਵੀ ਖਰਾਬ ਹੋਈ ਹੈ। ਉਹਨਾਂ ਦੇ ਉੱਤੇ ਜੋ ਇਲਜ਼ਾਮ ਨੇ, ਸੰਗੀਨ ਇਲਜ਼ਾਮ ਨੇ, ਜਿਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਵੱਡੀ ਬਰਾਮਦਗੀ ਜੋ ਸੀਬੀਆਈ ਦੇ ਵੱਲੋਂ ਕੀਤੀ ਗਈ ਹੈ, 7 ਕਰੋੜ ਰੁਪਏ ਦੇ ਕਰੀਬ ਕੈਸ਼, ਇਸ ਤੋਂ ਇਲਾਵਾ 2 ਕਿੱਲੋ ਸੋਨਾ ਅਤੇ ਇਸ ਦੇ ਨਾਲ ਹੀ ਹੋਰ ਵੀ ਗਹਿਣੇ ਅਤੇ ਕਈ ਇੰਪੋਰਟਡ ਘੜੀਆਂ, ਗੱਡੀਆਂ ਅਤੇ ਵਿਦੇਸ਼ੀ ਸ਼ਰਾਬ ਜੋ ਹੈ ਉਹਨਾਂ ਕੋਲੋਂ ਬਰਾਮਦ ਹੋਈ ਹੈ। ਤਾਂ ਇੱਕ ਵੱਡੀ ਕਾਰਵਾਈ ਜੋ ਸੀ ਇਹ ਸੀਬੀਆਈ ਦੇ ਵੱਲੋਂ ਬੀਤੇ ਕੱਲ ਕੀਤੀ ਗਈ ਹੈ ਤੇ ਲਗਾਤਾਰ ਉਹਨਾਂ ਦੀਆਂ ਪ੍ਰਾਪਰਟੀਆਂ ਦੇ ਉੱਤੇ ਜੋ ਹੈ ਛਾਪੇਮਾਰੀ ਜੋ ਹੈ ਅਜੇ ਵੀ ਜਾਰੀ ਹੈ। ਉੱਥੇ ਜਾਂਚ ਪੜਤਾਲ ਜੋ ਹੈ ਉਹਨਾਂ ਦੀ, ਜਿੰਨੀਆਂ ਵੀ ਉਹਨਾਂ ਦੇ ਨਾਮ ਦੇ ਉੱਤੇ ਜੋ ਸੰਪਤੀਆਂ ਨੇ, ਜਿੰਨੀਆਂ ਵੀ ਉਹਨਾਂ ਦੀਆਂ ਪ੍ਰਾਪਰਟੀਆਂ ਨੇ, ਉੱਥੇ ਸੀਬੀਆਈ ਦੇ ਵੱਲੋਂ ਜੋ ਹੈ ਜਾਂਚ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਪੰਜਾਬ ਪੁਲਿਸ ਦੇ ਰੋਪੜ ਰੇਂਜ ਦੇ ਅਧਿਕਾਰੀ ਨੇ ਡੀਆਈਜੀ ਜੋ ਹਰਚਰਨ ਸਿੰਘ ਭੁੱਲਰ ਨੇ, ਇਹਨਾਂ ਦੇ ਵਿਚੋਲੀਏ ਜੋ ਜਿਸ ਦਾ ਨਾਮ ਕਿ ਕ੍ਰਿਸ਼ਨ ਨੂੰ ਦੱਸਿਆ ਜਾ ਰਿਹਾ, ਉਸ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਤੇ ਉਸ ਨੂੰ ਵੀ 8 ਲੱਖ ਰੁਪਏ ਰਿਸ਼ਵਤ ਲੈਂਦੇ ਜੋ ਸੀ ਸੀਬੀਆਈ ਦੇ ਵੱਲੋਂ ਪਹਿਲਾਂ ਗ੍ਰਿਫਤਾਰ ਕੀਤਾ ਜਾਂਦਾ ਅਤੇ ਫਿਰ ਉਸ ਤੋਂ ਬਾਅਦ ਜੋ ਸੀ ਮੱਕੜ ਜਾਲ ਬੁਣਿਆ ਜਾਂਦਾ ਕਿ DIG Bhullar ਜੋ ਨੇ ਉਸ ਮੱਕੜ ਜਾਲ ਦੇ ਵਿੱਚ ਫਸਣ ਅਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾ ਸਕੇ। ਅਤੇ ਸੀਬੀਆਈ ਦੀ ਉਮੀਦ ਦੇ ਮੁਤਾਬਕ ਜੋ ਡੀਆਈਜੀ ਸਨ ਉਹਨਾਂ ਦੇ ਵੱਲੋਂ ਉਸੇ ਤਰ੍ਹਾਂ ਦਾ ਰਾਬਤਾ ਕਾਇਮ ਕੀਤਾ ਗਿਆ, ਆਪਣੇ ਮੀਡੀਓਕਰ ਨਾਲ, ਆਪਣਾ ਜੋ ਵਿਚੋਲੀਆ ਸੀ ਉਸ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਉਹ ਸੀਬੀਆਈ ਦੇ ਅੜਿੱਕੇ ਆ ਗਏ। ਤਾਂ ਜਿਸ ਤੋਂ ਬਾਅਦ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਹੁਣ ਅੱਜ ਉਹਨਾਂ ਦਾ ਮੈਡੀਕਲ ਕਰਵਾਇਆ ਗਿਆ ਅਤੇ ਮੈਡੀਕਲ ਤੋਂ ਬਾਅਦ ਹੁਣ ਉਹਨਾਂ ਨੂੰ 1 ਵਜੇ ਦੇ ਕਰੀਬ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੂੰ 43 ਸੈਕਟਰ 43 ਦੀ ਜੋ ਸੀਬੀਆਈ ਕੋਰਟ ਹੈ ਉੱਥੇ ਉਹਨਾਂ ਨੂੰ ਪੇਸ਼ ਕੀਤਾ ਜਾਵੇਗਾ। ਤੇ ਲੇਕਿਨ ਜੋ ਕਈ ਵੱਡੇ ਸਵਾਲ ਨੇ, ਕਿਉਂਕਿ ਲਗਾਤਾਰ ਇਮਾਨਦਾਰ ਛਵੀ ਦੇ ਮਾਲਕ ਸਨ ਅਤੇ ਲਗਾਤਾਰ ਇਹ ਕਿਹਾ ਜਾਂਦਾ ਸੀ ਕਿ ਹਰਚਰਨ ਸਿੰਘ ਭੁੱਲਰ ਪੰਜਾਬ ਪੁਲਿਸ ਦਾ ਗੌਰਵ ਨੇ, ਤਾਂ ਕਈ ਸਾਰੇ ਮੈਡਲ ਉਹਨਾਂ ਨੇ ਹਾਸਲ ਕੀਤੇ ਅਤੇ ਕਈ ਸਾਰੀ ਜਗ੍ਹਾ ਦੇ ਉੱਤੇ ਉਹਨਾਂ ਦੇ ਵੱਲੋਂ ਜੋ ਸੀ ਉਹਨਾਂ ਦੀਆਂ ਤੈਨਾਤੀਆਂ ਰਹੀਆਂ, ਜਿਸ ਦੇ ਚੱਲਦੇ ਉਹਨਾਂ ਨੂੰ ਇੱਕ ਵਧੀਆ ਅਫਸਰ ਦੀ ਕੈਟਾਗਰੀ ਦੇ ਵਿੱਚ ਗਿਣਿਆ ਜਾਂਦਾ ਸੀ ਪੰਜਾਬ ਦੇ ਵਿੱਚ। ਤਾਂ ਵਿਸਤਾਰ ਨਾਲ ਤੁਹਾਨੂੰ ਜਾਣਕਾਰੀ ਦਿੰਦੇ ਹਾਂ ਕਿ 2009 ਬੈਚ ਦੇ ਆਈਪੀਐਸ ਪੰਜਾਬ ਕੈਡਰ ਦੇ ਅਧਿਕਾਰੀ ਜੋ ਸਨ, ਇਹ ਹਰਚਰਨ ਸਿੰਘ ਭੁੱਲਰ ਸਨ। ਇਹਨਾਂ ਦੇ ਪਿਤਾ ਜੋ ਮਹਿਲ ਸਿੰਘ ਭੁੱਲਰ ਸਨ, ਉਹ ਸਾਬਕਾ ਡੀਜੀਪੀ ਵੀ ਰਹਿ ਚੁੱਕੇ ਨੇ ਪੰਜਾਬ ਦੇ। ਤਾਂ ਦੱਸ ਦਈਏ ਕਿ ਇਹ ਬਤੌਰ ਐਸਐਸਪੀ ਇਹ ਬਰਨਾਲਾ, ਫਤਿਹਗੜ੍ਹ ਸਾਹਿਬ, ਹੁਸ਼ਿਆਰਪੁਰ, ਖੰਨਾ, ਜਗਰਾਉਂ, ਗੁਰਦਾਸਪੁਰ ਅਤੇ ਐਸਏਐਸ ਨਗਰ ਦੇ ਵਿੱਚ ਐਸਐਸਪੀ ਵਜੋਂ ਆਪਣੀਆਂ ਸੇਵਾਵਾਂ ਨਿਭਾ ਚੁੱਕੇ ਨੇ। ਤੇ ਉੱਥੇ ਹੀ 2023 ਦੇ ਵਿੱਚ, ਯਾਨੀ ਕਿ 2 ਸਾਲ ਪਹਿਲਾਂ ਹੀ ਇਹਨਾਂ ਨੂੰ ਬਤੌਰ ਡੀਆਈਜੀ ਪ੍ਰਮੋਟ ਕੀਤਾ ਗਿਆ ਸੀ ਅਤੇ ਦਸੰਬਰ 2023 ਦੇ ਵਿੱਚ ਇਹਨਾਂ ਦੀ ਜੋ ਪਹਿਲੀ ਬਤੌਰ ਡੀਆਈਜੀ ਜੋ ਪੋਸਟਿੰਗ ਹੁੰਦੀ ਹੈ, ਉਹ ਪਟਿਆਲਾ ਰੇਂਜ ਦੇ ਵਿੱਚ ਕੀਤੀ ਜਾਂਦੀ ਹੈ, ਜਿੱਥੇ ਕਿ ਇਹਨਾਂ ਦੇ ਵੱਲੋਂ ਬਹੁਤ ਸਾਰੇ ਜੋ ਮਾੜੇ ਅਨਸਰ ਸਨ, ਜੋ ਨਸ਼ਾ ਤਸਕਰ ਸਨ, ਉਹਨਾਂ ਦੇ ਉੱਤੇ ਵੱਡੀ ਮਾਤਰਾ ਦੇ ਵਿੱਚ ਜੋ ਸੀ ਕਾਫੀ ਸਖਤ ਕਾਰਵਾਈ ਜੋ ਸੀ ਅਮਲ ਵਿੱਚ ਲਿਆਂਦੀ ਗਈ ਅਤੇ ਇਹਨਾਂ ਦੇ ਵੱਲੋਂ ਬਹੁਤ ਸਾਰੇ ਜੋ ਤਸਕਰ ਸਨ, ਲਗਭਗ 450 ਦੇ ਕਰੀਬ ਜੋ ਨਸ਼ਾ ਤਸਕਰ ਸਨ, ਉਹਨਾਂ ਨੂੰ ਅਰੈਸਟ ਕੀਤਾ ਜਾਂਦਾ ਤੇ 600 ਤੋਂ ਵੱਧ ਜੋ ਮਾਮਲੇ ਨੇ ਉਹ ਦਰਜ ਕੀਤੇ ਜਾਂਦੇ ਨੇ ਨਸ਼ਾ ਤਸਕਰੀ ਦੇ। ਤਾਂ ਇੱਕ ਵੱਡਾ ਨਾਮ ਸੀ। ਉੱਥੇ ਹੀ ਜਦੋਂ ਪੰਜਾਬ ਅਤੇ ਹਰਿਆਣੇ ਦੇ ਵਿੱਚ ਜਦੋਂ ਪਾਣੀ ਨੂੰ ਲੈ ਕੇ ਜਦੋਂ ਕਲੈਸ਼ ਹੁੰਦਾ, ਤਾਂ ਉਸ ਵੇਲੇ ਵੀ ਹਰਚਰਨ ਸਿੰਘ ਭੁੱਲਰ ਜੋ ਸਨ, ਉਹ ਵੱਡੀ ਭੂਮਿਕਾ ਅਦਾ ਕਰਦੇ ਪੰਜਾਬ ਪੁਲਿਸ ਦੇ ਵੱਲੋਂ ਦਿਖਾਈ ਦਿੰਦੇ ਨੇ, ਮੌਕੇ ਦੇ ਉੱਤੇ ਪਹੁੰਚਦੇ ਨੇ। ਸਭ ਤੋਂ ਪਹਿਲਾਂ ਪਹੁੰਚਣ ਵਾਲੇ ਵੱਡੇ ਪੁਲਿਸ ਅਧਿਕਾਰੀਆਂ ਦੇ ਵਿੱਚ ਹਰਚਰਨ ਸਿੰਘ ਭੁੱਲਰ ਸਨ, ਜੋ ਕਿ ਉੱਥੇ ਮੌਕੇ ਦੇ ਉੱਤੇ ਪਹੁੰਚੇ ਤੇ ਉਹਨਾਂ ਦੇ ਵੱਲੋਂ ਜੋ ਪੁਲਿਸੀਆ ਕਾਰਵਾਈ ਸੀ ਉਸ ਨੂੰ ਅੱਗੇ ਵਧਾਇਆ ਗਿਆ। ਤਾਂ ਦੱਸ ਦਈਏ ਕਿ ਹਰਚਰਨ ਸਿੰਘ ਭੁੱਲਰ ਜੋ ਨੇ 2024 ਦੇ ਵਿੱਚ ਉਹ ਰੋਪੜ ਰੇਂਜ ਦੇ ਡੀਆਈਜੀ ਨਿਯੁਕਤ ਕੀਤੇ ਗਏ। ਉੱਥੇ ਹੀ ਮਈ 2025 ਦੇ ਵਿੱਚ ਉਹਨਾਂ ਨੂੰ ਰੋਪੜ ਰੇਂਜ ਦੇ ਨਾਲ ਨਾਲ ਪਟਿਆਲਾ ਰੇਂਜ ਦਾ ਵੀ ਜੋ ਐਡੀਸ਼ਨਲ ਚਾਰਜ ਸੀ ਉਹ ਦੇ ਦਿੱਤਾ ਗਿਆ ਅਤੇ ਫਿਰ ਉਹਨਾਂ ਨੂੰ ਜੋ ਸੀ ਪਟਿਆਲਾ ਅਤੇ ਰੋਪੜ ਦੋਨੇ ਰੇਂਜ ਦਾ ਡੀਆਈਜੀ ਜੋ ਸੀ ਉਹ ਨਿਯੁਕਤ ਕੀਤਾ ਗਿਆ ਤੇ 16 ਅਕਤੂਬਰ ਨੂੰ ਇਹ ਕਾਰਵਾਈ ਹੋ ਜਾਂਦੀ ਹੈ। ਤਾਂ ਦੱਸ ਦਈਏ ਕਿ ਇੱਕ ਇਮਾਨਦਾਰ ਛਵੀ ਰੱਖਦੇ ਸਨ, ਲੇਕਿਨ ਇਸ ਤੋਂ ਬਾਅਦ ਜੋ ਸੀ ਉਹਨਾਂ ਦੀ ਛਵੀ ਕਿਤੇ ਨਾ ਕਿਤੇ ਧੂਮਿਲ ਹੁੰਦੀ ਨਜ਼ਰ ਆਈ ਹੈ। ਤਾਂ ਇਹਨਾਂ ਦੇ ਉੱਤੇ ਇਲਜ਼ਾਮ ਜੋ ਨੇ ਉਹਨਾਂ ਦੇ ਉੱਤੇ ਇੱਕ ਦੱਸਦੇ ਨੇ, ਜਾਣਕਾਰੀ ਦੇ ਦਿੰਦੇ ਆ ਕਿ ਇਹਨਾਂ ਦਾ ਇੱਕ ਵਿਚੋਲੀਆ ਸੀ ਜਿਸ ਦਾ ਨਾਮ ਕਿ ਕ੍ਰਿਸ਼ਨੂ ਸੀ, ਜਿਸ ਦੇ ਜ਼ਰੀਏ 8 ਲੱਖ ਰੁਪਏ ਦੀ ਰਿਸ਼ਵਤ ਮੰਗੀ ਗਈ ਸੀ ਇਹਨਾਂ ਦੇ ਵੱਲੋਂ। ਤਾਂ 2023 ਦੇ ਵਿੱਚ ਇਹ ਮਾਮਲਾ ਪੂਰਾ ਜੋ ਸੀ ਦਰਜ ਕੀਤਾ ਗਿਆ ਸੀ। ਆਕਾਸ਼ ਬੱਤਾ ਨਾਮ ਦਾ ਇੱਕ ਵਿਅਕਤੀ ਸੀਗਾ ਜਿਸ ਦੇ ਨਾਲ ਇਹ ਸਾਰਾ ਮਾਮਲਾ ਚੱਲ ਰਿਹਾ ਸੀ। ਤਾਂ ਉਸ ਦੇ ਉੱਤੇ 2023 ਦੇ ਵਿੱਚ ਇੱਕ FIR ਦਰਜ ਕੀਤੀ ਜਾਂਦੀ ਹੈ ਤੇ ਉਹਦੇ ਬਦਲੇ ਹੀ ਉਸ ਦੇ ਕੋਲੋਂ ਰਿਸ਼ਵਤ ਦੀ ਮੰਗ ਜੋ ਹੈ ਉਹ ਕੀਤੀ ਜਾ ਰਹੀ ਸੀ। ਹੁਣ ਤਾਂ ਰਿਸ਼ਵਤ ਦੇਣ ਦੇ ਉੱਤੇ ਸਕ੍ਰੈਪ ਬਿਜ਼ਨਸ ਦੇ ਵਿੱਚ ਉਸ ਨੂੰ ਛੂਟ ਦੇਣ ਦਾ ਜੋ ਸੀ ਉਹ ਲਾਲਚ ਦਿੱਤਾ ਜਾਂਦਾ, ਭਰੋਸਾ ਦਿੱਤਾ ਜਾਂਦਾ ਤੇ ਉਸ ਦੇ ਕੋਲੋਂ ਸੇਵਾ ਪਾਣੀ ਦੇ ਨਾਮ ਦੇ ਉੱਤੇ ਜੋ ਕ੍ਰਿਸ਼ਨੂ ਸੀ ਉਹ ਡੀਆਈਜੀ ਦੇ ਨਾਲ ਸੈਟਿੰਗ ਕਰਵਾ ਕੇ ਜੋ ਸੀ ਸੇਵਾ ਪਾਣੀ ਦੇ ਨਾਮ ਦੇ ਉੱਤੇ ਉਹਨੂੰ ਇਹ ਰਿਸ਼ਵਤ ਦੀ ਮੰਗ ਜੋ ਸੀ ਉਹ ਕੀਤੀ ਜਾ ਰਹੀ ਸੀ। ਤਾਂ ਇਸ ਤੋਂ ਇਲਾਵਾ ਉਸ ਨੂੰ ਇਹ ਵੀ ਧਮਕੀ ਦਿੱਤੀ ਗਈ ਕਿ ਜੇਕਰ ਉਹ ਪੈਸੇ ਨਹੀਂ ਦਿੰਦਾ ਤਾਂ ਉਸ ਦੇ ਉੱਤੇ ਇਸ ਕੇਸ ਦਾ ਜੋ ਸੀ ਉਹ ਚਲਾਨ ਕੋਰਟ ਦੇ ਵਿੱਚ ਪੇਸ਼ ਕੀਤਾ ਜਾਵੇਗਾ ਤੇ ਇਸ ਤੋਂ ਇਲਾਵਾ ਜੋ ਸੀ ਹੋਰ ਵੀ ਮਾਮਲੇ ਜੋ ਨੇ ਉਸ ਦੇ ਉੱਤੇ ਦਰਜ ਕੀਤੇ ਜਾ ਸਕਦੇ ਨੇ। ਇਸ ਲਈ ਉਹਨੂੰ ਡਰਾਇਆ ਜਾਂਦਾ, ਧਮਕਾਇਆ ਜਾਂਦਾ, ਉਸ ਕੋਲੋਂ ਪੈਸਿਆਂ ਦੀ ਵਸੂਲੀ ਦੇ ਲਈ ਉਸ ਨੂੰ ਮਜਬੂਰ ਕੀਤਾ ਜਾਂਦਾ।
ਤਾਂ ਇਹ ਜੋ ਮਾਮਲਾ ਸੀ, ਇਹ ਸਾਰਾ ਸੀਬੀਆਈ ਦੇ ਇੰਸਪੈਕਟਰ ਸਚਿਨ ਸਿੰਘ ਨੂੰ ਜੋ ਸੀ ਉਹ ਸੀਬੀਆਈ ਦੇ ਵੱਲੋਂ ਦਿੱਤਾ ਜਾਂਦਾ ਅਤੇ ਡੀਆਈਜੀ ਦੀ ਵਿਚੋਲੀਏ ਨੂੰ WhatsApp ਕਾਲ ਜੋ ਸੀ ਉਹ ਸਾਹਮਣੇ ਆਉਂਦੀ ਹੈ। ਤਾਂ ਜਿਸ ਤੋਂ ਬਾਅਦ ਸੀਬੀਆਈ ਦੇ ਵੱਲੋਂ ਇਹ ਟਰੈਪ ਲਗਾਇਆ ਜਾਂਦਾ। ਲਗਭਗ ਇੱਕ ਮਹੀਨੇ ਤੋਂ ਜੋ ਸੀ ਸੀਬੀਆਈ ਲਗਾਤਾਰ ਇਸ ਮਾਮਲੇ ਦੀ ਪੈਰਵੀ ਕਰ ਰਹੀ ਸੀ। ਅੰਦਰ ਖਾਤੇ ਇਸ ਮਾਮਲੇ ਦੇ ਵਿੱਚ ਟਰੈਪ ਜੋ ਸੀ ਉਹ ਸੀਬੀਆਈ ਦੇ ਵੱਲੋਂ ਲਗਾਇਆ ਗਿਆ ਸੀ। ਤਾਂ ਸੀਬੀਆਈ ਨੇ ਡੀਆਈਜੀ ਅਤੇ ਵਿਚੋਲੀਆ ਜੋ ਕ੍ਰਿਸ਼ਨੂ ਹੈ, ਇਸ ਦੇ ਖਿਲਾਫ ਵੀ ਜੋ ਹੈ ਮਾਮਲਾ ਦਰਜ ਕਰ ਲਿਆ ਹੈ ਅਤੇ ਇਹਨਾਂ ਦੋਨਾਂ ਨੂੰ ਅਰੈਸਟ ਵੀ ਕਰ ਲਿਆ। ਤਾਂ ਇਹ ਵੱਡੀ ਕਾਰਵਾਈ ਜੋ ਸੀ ਇਹ ਕੀਤੀ ਗਈ ਹੈ ਸੀਬੀਆਈ ਦੇ ਵੱਲੋਂ ਅਤੇ ਅੱਜ ਉਹਨਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕੀਤਾ ਜਾਵੇਗਾ। ਤਾਂ ਦੱਸ ਦਈਏ ਕਿ ਇਹ ਜੋ ਹਰਚਰਨ ਸਿੰਘ ਭੁੱਲਰ ਨੇ, ਹੁਣ ਸੀਬੀਆਈ ਜੋ ਹੈ ਇਹਨਾਂ ਦੇ ਜੋ ਨੈਕਸਸ ਸੀਬੀਆਈ ਮੰਨ ਕੇ ਚੱਲ ਰਹੀ ਹੈ, ਇੱਕ ਵੱਡਾ ਨੈਕਸਸ ਹੈ ਜਿਸ ਦੇ ਜ਼ਰੀਏ ਕਿ ਇਹ ਸਾਰਾ ਕੰਮ ਕੀਤਾ ਜਾਂਦਾ ਸੀ। ਡੀਆਈਜੀ ਦੇ ਨਾਲ ਪੁਰਾਣੇ ਕੇਸਾਂ ਨੂੰ ਖੋਲ੍ਹਵਾ ਕੇ ਉਸ ਦੇ ਵਿੱਚ ਲੋਕਾਂ ਨੂੰ ਬਾਹਰ ਕੱਢਣ ਦੇ ਨਾਮ ਦੇ ਉੱਤੇ ਜਾਂ ਫਿਰ ਉਹ ਕੇਸ ਨੂੰ ਕਮਜ਼ੋਰ ਕਰਨ ਦੇ ਲਈ ਜੋ ਸੀ ਇਹ ਜੋ ਕੰਮ ਕੀਤੇ ਜਾਂਦੇ ਸਨ, ਸੈਟਿੰਗ ਕੀਤੀ ਜਾਂਦੀ ਸੀ ਅਤੇ ਫਿਰ ਪੈਸੇ ਦੀ ਵਸੂਲੀ ਕੀਤੀ ਜਾਂਦੀ ਸੀ। ਤਾਂ ਇਸ ਸਾਰੇ ਮਾਮਲੇ ਦੇ ਉੱਤੋਂ ਹੁਣ ਸੀਬੀਆਈ ਦੇ ਵੱਲੋਂ ਪਰਦਾ ਚੁੱਕ ਦਿੱਤਾ ਗਿਆ। ਤਾਂ ਹੁਣ ਜੋ ਸੀਬੀਆਈ ਸੋਰਸਸ ਦੀ ਗੱਲ ਕਰੀਏ ਤਾਂ ਉਹਨਾਂ ਦਾ ਕਹਿਣਾ ਕਿ ਸਕ੍ਰੈਪ ਕਾਰੋਬਾਰੀ ਨੇ ਜਿਨ੍ਹਾਂ ਹੋਰ ਅਧਿਕਾਰੀਆਂ ਦੇ ਨਾਮ ਵੀ ਜੋ ਨੇ ਉਹ ਸਕ੍ਰੈਪ ਕਾਰੋਬਾਰੀ ਜੋ ਆਕਾਸ਼ ਬੱਤਾ ਨੇ, ਉਹਨਾਂ ਦੇ ਵੱਲੋਂ ਹੋਰ ਵੀ ਜੋ ਅਧਿਕਾਰੀਆਂ ਦੇ ਨਾਮ ਨੇ ਉਹ ਸੀਬੀਆਈ ਦੇ ਸਾਹਮਣੇ ਲਏ ਗਏ ਨੇ ਅਤੇ ਹੁਣ ਉਹਨਾਂ ਦੇ ਉੱਤੇ ਵੀ ਸੀਬੀਆਈ ਦੇ ਵੱਲੋਂ ਨਜ਼ਰ ਰੱਖੀ ਜਾ ਰਹੀ ਹੈ। ਉਹਨਾਂ ਨੂੰ ਵੀ ਟਰੈਪ ਦੇ ਵਿੱਚ ਲਿਆ ਗਿਆ, ਜਾਣੀ ਕਿ ਉਹਨਾਂ ਦੇ ਉੱਤੇ ਪੂਰੀ ਪੈਣੀ ਨਜ਼ਰ ਜੋ ਹੈ ਉਹ ਸੀਬੀਆਈ ਦੀ ਰਹੇਗੀ। ਤਾਂ ਸਕ੍ਰੈਪ ਕਾਰੋਬਾਰੀ ਨੇ ਦੱਸਿਆ ਸੀ ਕਿ ਡੀਆਈਜੀ ਦੀ ਰਿਸ਼ਵਤ ਦੀ ਮੰਗ ਨੂੰ ਪੂਰੀ ਕਰਨ ਦੇ ਲਈ ਕਈ ਅਧਿਕਾਰੀ, ਇਹੀ ਨਹੀਂ ਕਿ ਇਕੱਲਾ ਕ੍ਰਿਸ਼ਨੂ ਜਾਂ ਕੇਵਲ DIG Harcharan Singh Bhullar, ਹੋਰ ਵੀ ਕਈ ਅਧਿਕਾਰੀ ਨੇ ਜੋ ਕਿ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਸਨ। ਇਹ ਉਹਨਾਂ ਨੇ ਸ਼ਿਕਾਇਤ ਦੇ ਵਿੱਚ, ਸੀਬੀਆਈ ਨੂੰ ਜੋ ਸ਼ਿਕਾਇਤ ਦਿੱਤੀ ਹੈ ਉਸ ਦੇ ਵਿੱਚ ਦੱਸਿਆ ਕਿ ਉਹਨਾਂ ਅਜਿਹੇ ਦੇ ਵਿੱਚ ਇਹ ਵੀ ਸੰਭਾਵਨਾ ਕਿ ਮੰਥਲੀ ਦੇ ਵਿੱਚ ਇਹਨਾਂ ਅਧਿਕਾਰੀਆਂ ਦਾ ਵੀ ਹਿੱਸਾ ਹੋ ਸਕਦਾ। ਇਹ ਜੋ ਹੈ ਆਕਾਸ਼ ਬੱਤਾ ਜੋ ਕੰਪਲੇਨੈਂਟ ਜਾਂ ਹੈ, ਜੋ ਸ਼ਿਕਾਇਤ ਕਰਤਾ ਹੈ, ਉਸ ਦਾ ਕਹਿਣਾ ਕਿ ਇਹ ਜੋ ਪੂਰਾ ਮਾਮਲਾ ਇਸ ਦੇ ਵਿੱਚ ਹੋਰ ਵੀ ਕਈ ਅਧਿਕਾਰੀਆਂ ਦਾ ਹਿੱਸਾ ਹੋ ਸਕਦਾ, ਜਿਸ ਦੇ ਚਲਦਿਆਂ ਉਸਨੇ ਉਹਨਾਂ ਅਧਿਕਾਰੀਆਂ ਦੇ ਵੀ ਜੋ ਨਾਮ ਨੇ ਉਹ ਸੀਬੀਆਈ ਨੂੰ ਦਿੱਤੇ ਨੇ। ਤਾਂ ਹੁਣ ਸੀਬੀਆਈ ਦਾ ਕਹਿਣਾ ਕਿ ਉਹ ਜਿਹੜੇ ਅਧਿਕਾਰੀ ਨੇ ਜਿਨ੍ਹਾਂ ਦੇ ਨਾਮ ਆਕਾਸ਼ ਬੱਤਾ ਦੇ ਵੱਲੋਂ ਲਏ ਗਏ ਨੇ, ਉਹਨਾਂ ਅਧਿਕਾਰੀ ਜੋ ਨੇ ਉਹ ਵੀ ਹੁਣ ਸੀਬੀਆਈ ਦੇ ਰਡਾਰ ਦੇ ਉੱਤੇ ਨੇ। ਤਾਂ ਕਿਤੇ ਨਾ ਕਿਤੇ ਪੰਜਾਬ ਪੁਲਿਸ ਦੇ ਵਿੱਚ ਇੱਕ ਵੱਡੀ ਹਲਚਲ ਜੋ ਹੈ ਉਹ ਇਸ ਸਮੇਂ ਦੇਖਣ ਨੂੰ ਮਿਲ ਰਹੀ ਹੈ। ਤਾਂ ਜੇਕਰ ਰਿਕਵਰੀ ਦੀ ਗੱਲ ਕਰੀਏ ਤਾਂ ਗਹਿਣੇ, ਲਗਜ਼ਰੀ ਗੱਡੀਆਂ, ਵਿਦੇਸ਼ੀ ਸ਼ਰਾਬ ਜੋ ਹੈ ਬਰਾਮਦ ਹੋਈ ਹੈ। ਇਸ ਤੋਂ ਇਲਾਵਾ ਭਾਰੀ ਮਾਤਰਾ ਦੇ ਵਿੱਚ ਗਹਿਣੇ ਜੋ ਨੇ, ਲਗਭਗ 2 ਕਿੱਲੋ ਦੇ ਕਰੀਬ ਸੋਨਾ ਦੱਸਿਆ ਜਾ ਰਿਹਾ, ਲਗਜ਼ਰੀ ਗੱਡੀਆਂ, ਵਿਦੇਸ਼ੀ ਸ਼ਰਾਬ ਤੇ ਰਿਵਾਲਵਰ ਵੀ ਜੋ ਨੇ ਹਰਚਰਨ ਸਿੰਘ ਭੁੱਲਰ ਦੇ ਘਰੋਂ ਅਤੇ ਦਫ਼ਤਰ ਤੋਂ ਜੋ ਨੇ ਸੀਬੀਆਈ ਦੇ ਵੱਲੋਂ ਬਰਾਮਦ ਕੀਤੇ ਗਏ ਨੇ। ਤਾਂ ਸੀਬੀਆਈ ਨੂੰ ਡੀਆਈਜੀ ਦੀ 15 ਪ੍ਰਾਪਰਟੀ ਅਤੇ ਲਗਜ਼ਰੀ ਗੱਡੀਆਂ ਦੇ ਡਾਕੂਮੈਂਟ ਜੋ ਨੇ ਉਹ ਵੀ ਮਿਲੇ ਨੇ। ਉੱਥੇ ਹੀ ਘਰ ਤੋਂ BMW, Mercedes ਵਰਗੀਆਂ ਜੋ ਹਾਈ ਪ੍ਰੋਫਾਈਲ ਗੱਡੀਆਂ ਨੇ, ਜੋ ਕਿ ਕਾਫੀ ਮਹਿੰਗੀਆਂ ਗੱਡੀਆਂ ਨੇ, ਅਤੇ ਉਹਨਾਂ ਦੇ ਬੈਂਕ ਲੋਕਰ ਦੀ ਚਾਬੀ ਬਰਾਮਦ ਕੀਤੀ ਗਈ ਹੈ। BMW ਤੇ ਮਰਸੀਡੀਜ਼ ਕਾਰ ਦੀ ਚਾਬੀ ਵੀ ਜੋ ਹੈ ਸੀਬੀਆਈ ਦੇ ਵੱਲੋਂ ਜ਼ਬਤ ਕਰ ਲਈ ਗਈ ਹੈ, ਮਤਲਬ ਕਾਰਾਂ ਵੀ ਜ਼ਬਤ ਕਰ ਲਈਆਂ ਗਈਆਂ ਨੇ। ਤਾਂ ਡੀਆਈਜੀ ਦੀ ਚੰਡੀਗੜ੍ਹ ਦੀ ਕੋਠੀ ਦੇ ਵਿੱਚ ਸੀਬੀਆਈ ਦੀਆਂ ਟੀਮਾਂ ਦੇਰ ਰਾਤ ਤੱਕ ਜੋ ਸੀ ਉਹ ਜਾਂਚ ਕਰਦੀਆਂ ਰਹੀਆਂ ਤੇ ਅਜੇ ਵੀ ਹਾਲਾਂਕਿ ਕੁਝ ਇੱਕ ਸਮਾਨ ਜੋ ਸੀ ਰਾਤ ਤੱਕ ਰਿਕਵਰ ਹੋਇਆ ਸੀ ਉਸ ਨੂੰ ਲਿਜਾ ਚੁੱਕੀਆਂ ਨੇ ਸੀਬੀਆਈ ਦੀਆਂ ਟੀਮਾਂ।
50 ਤੋਂ ਵੱਧ ਜੋ ਅਧਿਕਾਰੀ ਸਨ, ਉਹ ਇਹਨਾਂ ਦੇ ਹਰਚਰਨ ਸਿੰਘ ਭੁੱਲਰ ਦੇ ਘਰ ਜੋ ਸਨ, ਉਸ ਵੇਲੇ ਜਾਂਚ ਦੇ ਵਿੱਚ ਮੌਜੂਦ ਸਨ, ਉਹਨਾਂ ਦੇ ਘਰ ਦੇ ਅੰਦਰ ਮੌਜੂਦ ਸਨ। ਤਾਂ ਹੁਣ ਸੈਕਟਰ 30 ਦੇ ਵਿੱਚ ਉਹਨਾਂ ਨੂੰ ਵਾਪਸ ਮੈਡੀਕਲ ਕਰਾ ਕੇ ਲਿਜਾਇਆ ਗਿਆ। ਤਾਂ ਹੁਣ ਉਸ ਤੋਂ ਬਾਅਦ ਦੁਬਾਰਾ ਉਹਨਾਂ ਦੀਆਂ ਜੋ ਪ੍ਰਾਪਰਟੀਆਂ ਨੇ, ਉਹਨਾਂ ਦੇ ਉੱਤੇ ਛਾਪੇਮਾਰੀ ਜੋ ਹੈ ਅਜੇ ਵੀ ਜਾਰੀ ਹੈ, ਕਿਉਂਕਿ ਸੀਬੀਆਈ ਨੂੰ ਲੱਗਦਾ ਕਿ ਕੁਝ ਹੋਰ ਵੀ ਬਹੁਤ ਵੱਡੀ ਰਿਕਵਰੀ ਜੋ ਹੈ ਅਜੇ ਵੀ ਹੋ ਸਕਦੀ ਹੈ। ਲੇਕਿਨ ਹੁਣ 1 ਵਜੇ ਜਦੋਂ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਤਾਂ ਸੀਬੀਆਈ ਦੇ ਵੱਲੋਂ ਹੁਣ ਉਹਨਾਂ ਦੀ ਰਿਮਾਂਡ ਮੰਗਿਆ ਜਾਵੇਗਾ। ਲੇਕਿਨ ਕੋਰਟ ਦਾ ਕੀ ਰੁਖ ਰਹਿੰਦਾ ਜਾਂ ਜੋ ਐਚਐਸ ਭੁੱਲਰ ਨੇ, ਉਹਨਾਂ ਦੇ ਵਕੀਲ ਕੀ ਦਲੀਲ ਦਿੰਦੇ ਨੇ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤੁਸੀਂ ਦੇਖਦੇ ਰਹੋ jagbani ਟੀਵੀ।